ਚਲੋ।
ਚਲ
ਮੈਂ ਬਿਸਕਿਟ ਲੱਭ ਕੇ ਲਿਆ।
ਚੱਕ ਲਿਆ, ਮੈਂ ਲੈ ਕੇ ਜਾਵਾਂ? ਲਿਆ।
ਹਾਂ, ਇਹ ਲੈ ਜਾ, ਮੈਂ ਲਿਆਵਾਂ ਲੱਭ ਕੇ ਬਿਸਕਿਟ ਖਾਣ ਪੀਣ ਨੂੰ, ਕੁਛ ਭੁੱਖ ਲੱਗ ਰਹੀ ਹੈ ਮੈਨੂੰ ਤਾਂ।
ਮੈਨੂੰ ਲੱਗਦਾ ਟਾਈਮ ਵੀ ਵਾਹਵਾ ਹੋ ਗਿਆ, 12:30 ਤਾਂ ਹੋ ਗਏ। ਮਿਸਤਰੀਆਂ ਕਰਕੇ ਪੂਰਾ ਖਲਾਰਾ ਹੈ ਘਰ 'ਚ ਤੇ ਠੱਕ ਠੱਕ ਦੀ ਆਵਾਜ਼ ਬਹੁਤ ਜ਼ਿਆਦੇ। ਲੋ,
ਸੀ ਸਾਡਾ ਲੰਬਾ ਲੰਬਾ ਜਿਹਾ ਘਰ।
ਨਾ ਨਜ਼ਰ ਆਉਂਦਾ ਸਾਰਾ ਨਹੀਂ ਤਾਂ ਘਰ ਹੀ ਖੁੱਲ੍ਹਾ ਲੱਗਣ ਲੱਗ ਗਿਆ।
ਮੈਂ ਤੇ ਜਾਮੀ ਤਾਂ ਕਹਿੰਦੇ ਸੀ ਸਾਰਾ ਡਰਾਇੰਗ ਰੂਮ ਹੀ ਵਿੱਚ ਲੈ ਲੈਂਦੇ ਆ।
ਹਾਂ, ਸਾਰਾ ਘਰ ਹੀ ਖੁੱਲ੍ਹਾ ਲੱਗਣ ਲੱਗ ਗਿਆ ਜਾਣੀ।
ਜਾਮੀ ਕਹਿੰਦਾ ਮੇਰਾ ਤਾਂ ਆਪ ਜੀ ਕਰਦਾ ਹੈ ਡਰਾਇੰਗ ਰੂਮ ਬਣਾਈਏ ਨਾ, ਵਿੱਚ ਹੀ ਲੈ ਲਈਏ ਸਾਰਾ ਖੁੱਲ੍ਹਾ ਖੁੱਲ੍ਹਾ ਮੌਜ ਨਾਲ, ਬਸ ਬੈੱਡਰੂਮ ਜਾਵੇ ਸਾਰਾ ਅੰਦਰ।
ਹਾਂ, ਨਹੀਂ, ਇੱਕ ਪਾਸੇ ਸੋਫੇ ਲਾ ਦੇ, ਉਹ ਹੀ ਰੱਖ ਲੈ ਖੁੱਲ੍ਹੀਆਂ।
ਕਿੱਥੇ ਆਹੋ ਵੀ ਉਹੀ ਰੱਖ ਲੈਂਦੇ।
ਹਾਂ, ਜਿਵੇਂ ਰਸੋਈ ਉੱਪਰ ਉੱਪਰ ਰਸੋਈ ਹੈ, ਉਵੇਂ ਡਰਾਇੰਗ ਰੂਮ ਰੱਖ ਦੇ।
ਉਹ ਵੀ ਆਂਹਦਾ ਸੀ, ਕਹਿੰਦਾ ਕੰਧ ਕਰੀਏ ਹੀ ਨਾ, ਸਿੱਧਾ ਹੀ ਕਰ ਲਈ, ਕੱਲੀ ਰਸੋਈ ਤੇ ਬੈੱਡਰੂਮ ਬਸ, ਤੇ ਵਿਚਾਲੇ ਸਾਰਾ ਵਿਹੜਾ।
ਵੈਸੇ ਜਿਹੜਾ ਡਰਾਇੰਗ ਰੂਮ ਹੈ ਉਹ ਥਾਂ ਰੋਕਣ ਤੋਂ ਇਲਾਵਾ ਘਰ 'ਚ ਜਮਾਂ ਹੀ ਕੋਈ
ਸਭ ਤੋਂ
ਹੋਰ ਕੁਛ ਨਹੀਂ।
ਫਾਇਦਾ ਹੀ ਨਹੀਂ ਉਹਦਾ।
ਛੋਟਾ ਡਰਾਇੰਗ ਰੂਮ ਹੋਣਾ ਚਾਹੀਦਾ ਹੈ, ਸਭ ਤੋਂ ਸਿੰਪਲ ਤੇ ਸਭ ਤੋਂ ਛੋਟਾ, ਤੇ ਬਾਥਰੂਮ ਸਿੰਪਲ ਹੋਣੇ ਚਾਹੀਦੇ ਹੈ।
ਹੋਰ ਤੇ
ਹਾਂ,
ਸਭ ਤੋਂ ਜ਼ਿੰਦਗੀ ਦਾ ਘੱਟ ਸਮਾਂ,
ਬਾਥਰੂਮ ਛੋਟਾ ਹੋਵੇ, ਬਾਹਲਾ ਨਾ ਹੋਵੇ, ਬਸ ਬਾਹਲਾ ਵੱਡਾ ਨਾ ਹੋਵੇ।
ਉਹ ਸਾਫ਼ ਤਾਂ ਕਰ ਲੈ।
ਜ਼ਿੰਦਗੀ ਦਾ ਸਭ ਤੋਂ ਘੱਟ ਸਮਾਂ ਬੰਦਾ ਬਾਥਰੂਮ 'ਚ ਗੁਜ਼ਾਰਦਾ ਤੇ ਸਭ ਤੋਂ ਵੱਧ ਲੋਕ ਉਹਤੇ ਪੈਸਾ ਲਾਉਂਦੇ ਆ।
ਹਾਂ, ਹਾਂ,
ਮੇਰਾ ਉੱਪਰ ਵਾਲਾ ਬਾਥਰੂਮ ਬੜਾ ਵਧੀਆ, ਬੈਠੇ ਬੈਠੇ ਜਿੱਥੇ ਨਹਾਤੇ ਕੋਲ ਕੋਲ ਹੀ ਹੈ, ਛੋਟਾ ਹੈ ਨਾ ਉਹ।
ਇੱਕ ਬਸ ਟਾਈਲਾਂ ਕਦੇ ਨਾ ਲਾਓ ਬਾਥਰੂਮ 'ਚ, ਟਾਈਲਾਂ ਤਾਂ ਬਹੁਤ ਤੰਗ ਕਰਦੀਆਂ ਨੇ, ਸਫਾਈ ਇੰਨੀ ਭਾਲਦੀਆਂ ਨੇ,
ਟਾਈਲਾਂ ਤਾਂ ਕਿਤੇ ਵੀ ਨਾ ਲਾਓ,
ਹੋਰ
ਬਹੁਤ ਔਖਾ।
ਬੇਕਾਰ ਸੌਦਾ ਹੈ। ਅਸੀਂ ਉਹ ਪੱਟਣਾ ਹੀ ਹੈ ਹੁਣ, ਪੱਟਣੀਆਂ ਪੈਣੀਆਂ ਹੁਣ ਟਾਈਲਾਂ ਸਾਨੂੰ।
ਇੱਕ ਘੰਟਾ ਇੱਕ ਵਾਸ਼ਰੂਮ 'ਚ ਲੱਗ ਜਾਂਦਾ ਤੁਹਾਨੂੰ।
ਆਪਣੇ ਹੁਣ ਜੇ ਕੋਈ ਓਪਰਾ ਆਉਂਦਾ ਤਾਂ ਮਾੜੇ ਜਿਹੇ ਨਾਲ ਹੀ ਦਾਗ ਪੈ ਜਾਂਦਾ ਬਸ।
ਉਹ ਕਹਿੰਦੇ ਪਟਵਾ ਦਿਓ। ਹੋਰ ਅਗਲਾ ਵੀ ਪਿੱਛੇ ਮੰਜਾ ਹੋ ਜਾਂਦਾ ਜੇ ਅਗਲੇ ਜੁੱਤੀ ਨੂੰ ਕੁਛ ਮਾੜਾ ਮੋਟਾ ਲੱਗਿਆ,
ਹਾਂ, ਹੋਰ
ਅਗਲੇ ਦੀ ਜੁੱਤੀ ਜਾਤੀ ਨੂੰ ਕੁਛ ਲੱਗਿਆ ਤਾਂ ਅਗਲਾ ਵੀ।
ਹੋਰ ਲੱਗਿਆ ਲੱਗ ਹੀ ਜਾਂਦਾ ਅਗਲਾ ਜਦ ਜਾਂਦਾ ਘਾਹ ਘੂਹ ਤੇ ਕਿਤੇ।
ਕਈ ਚੀਜ਼ਾਂ ਤੇ ਨਾ ਬੰਦਾ ਆਪਾਂ ਮਤਲਬ ਫਾਰਮੈਲਿਟੀ ਸੇ ਕਰ ਲੈਂਦੇ ਆ, ਪਰ ਕਈ ਥਾਵਾਂ ਦੇ ਉੱਤੇ ਬੰਦਾ ਉਹ ਹੁੰਦਾ। ਇੱਕ ਜਿਵੇਂ ਆਪਾਂ ਹੁਣ ਕੰਚ ਦੇ ਭਾਂਡੇ ਵੀ ਰੱਖ ਲੈਂਦੇ ਆ ਨਾ ਬਾਹਲਾ ਅਗਲੇ ਦੇ ਆਏ ਤੋਂ, ਤੇ ਸਾਡੇ ਕੋਈ ਗੈਸਟ ਆਏ ਤੇ ਉਹਨਾਂ ਦੇ ਵਿਚਾਰਿਆਂ ਤੋਂ ਡੋਂਗੇ ਦਾ ਢੱਕਣ ਛੁੱਟ ਗਿਆ।
ਹੂੰ
ਹਾਏ ਹਾਏ,
ਤਿਲਕਣੇ ਹੁੰਦੇ ਮਾੜਾ ਮੋਟਾ, ਰੋਟੀ ਨੂੰ ਹੱਥ ਲਾਇਆ ਤੇ ਉਹ ਘਿਓ ਜਿਹਾ,
ਹੂੰ
ਇੱਕੋ ਭਾਰੇ ਹੁੰਦੇ ਆ।
ਤੇ ਅਗਲਾ ਇੰਨਾ ਪਿਛੇਮਾਨ ਹੋਇਆ, ਉਹ ਵਾਰੀ ਵਾਰੀ ਐਂ ਕਹੀ ਜਾਣ ਵੀ ਤੁਹਾਡਾ ਸੈੱਟ ਕਰਾਓ, ਸੈੱਟ ਜਾਂ ਤੇਲ ਲੈਣ, ਫਿਰ ਕੀ ਹੋਗਾ, ਤਾਂ ਇਹ ਤਾਂ ਟੁੱਟਣ ਵਾਸਤੇ ਹੀ ਬਣੇ ਆ। ਪਰ ਮੈਂ ਉਹ ਤੋਂ ਬਾਅਦ ਦੇਖਿਆ ਵੀ ਬੰਦਾ ਸੱਚੀ ਪਿਛੇਮਾਨ ਜਿਹਾ ਹੀ ਹੋ ਜਾਂਦਾ ਅਗਲਾ।
ਹਾਂ, ਪਿਛੇਮਾਨ ਹੋ ਜਾਂਦਾ ਬੰਦਾ।
ਇਹ ਤਾਂ ਚੀਜ਼ਾਂ ਬਸ ਐਵੇਂ ਹੀ ਡਰਾਮਾ। ਮੈਂ ਤਾਂ ਸਟੀਲ ਦੇ ਭਾਂਡੇ ਸਿੰਪਲ,
ਅੱਗੇ
ਹੂੰ ਸਹੀ ਗੱਲ।
ਮੌਜ ਨਾਲ ਖੁੱਲੀ ਖੁੱਲਾ ਸਾਰਾ ਥਾਲ ਹੋਵੇ, ਖੁੱਲੀਆਂ ਕੌਲੀਆਂ ਹੋਣ।
ਨਹੀਂ ਆਏ ਗਏ ਤਾਂ ਤਾਂ ਲੋਕ ਔਖੇ ਹੋ ਗਏ। ਅੱਗੇ ਤਾਂ ਆਈ 8-8 ਦਿਨ ਲਾ ਜਾਂਦੇ ਸੀ, ਜੇ ਖਾਣਾ ਪੱਕਣਾ ਥਾਲ 'ਚ ਦੇਤੀ ਰੋਟੀ,
ਦੇਖ, ਜਿਹੜੀ ਘਰੇ ਦਾਲ ਸਬਜ਼ੀ ਬਣੀ ਹੈ ਉਹੀ ਅਗਲੇ ਨੂੰ ਅਗਲਾ ਦੇ ਦਿੰਦਾ ਸੀ, ਤੇ ਅਗਲਾ ਭਾਵੇਂ 4 ਦਿਨ ਬੈਠਾ ਰਹੇ, 5 ਦਿਨ।
ਬਾਟੀ 'ਚ ਸਬਜ਼ੀ ਪਾਤੀ। ਹਾਂ
ਹੁਣ ਜੇ ਕੋਈ ਆ ਜਾਂਦਾ ਬਿਪਤਾ ਖੜੀ ਹੋ ਜਾਂਦੀ ਹੈ।
ਹਾਂ,
ਸਵੇਰੇ ਹੋਰ ਖਵਾਤੀ, ਰਾਤ ਨੂੰ ਵੀ ਉਹੀ ਸਬਜ਼ੀ ਖਵਾਵਾਂਗੇ, ਰਾਤ ਨੂੰ ਹੋਰ ਚਾਹੀਦੀ ਹੈ। ਫਿਰ ਜਿਹੜੀ ਵਧੀ ਪਈ ਹੁੰਦੀ ਹੈ ਸਵੇਰ ਵਾਲੀ, ਉਹਦਾ ਕੀ ਕਰੇ?
ਹੋਰ ਫਰਿੱਜ ਬਹੁਤ ਭਰਦੀ ਆ ਇਹ ਤੋਂ ਪਿੱਛੋਂ ਅਗਲੇ ਨਾ ਬਣਾ ਲੈ, 3 ਦਿਨ ਨਾ ਭਾਵੇਂ ਕੁਛ ਕਰੋ,
ਹੋਰ ਜਦੋਂ ਬੰਦਾ ਜਾਂਦਾ, ਜਦੋਂ ਗੈਸਟ ਜਾਂਦੇ ਆ, ਉਦੋਂ ਬਾਅਦ ਕੁਝ ਨਹੀਂ ਬਣਾਉਣਾ ਪੈਂਦਾ ਵੀ ਹੁਣ ਹੈਗਾ ਸਾਰਾ ਕੁਝ।
ਭਾਵੇਂ 3 ਦਿਨ ਕੁਛ ਨਾ ਬਣਾਓ, ਆਏਗੇ ਤੋਰ ਕੇ।
ਉਹੀ ਖਾਈ ਚੱਲੋ। ਹੋਰ ਹਾਂ, ਅੱਗੇ ਨਹਾ ਕੇ ਬੁੜੀਆਂ ਉਹ ਮੁੜੇ ਆਉਂਦੀਆਂ ਸੀ, ਨਾ ਧੋਣੇ ਸੀ ਨਾ ਬਾਤ, ਬੋਕਰ ਮਾਰੀ।
ਤੇ ਬਾਥਰੂਮ ਵੀ ਉਹ ਗੇਟ ਕੋਲੇ ਹੁੰਦਾ ਸੀ, ਉਹਦੇ ਉੱਪਰ ਛੱਤ ਵੀ ਨਹੀਂ ਹੁੰਦੀ ਸੀ,
ਹਾਂ, ਆਹ ਬੋਕਰ ਮਾਰੀ।
ਲੈ ਵਧੀਆ ਜਿਹਦੀ ਛੱਤ ਨਹੀਂ ਸੀ, ਧੁੱਪ ਛਾਂ ਨਾਲ ਆਪੇ
ਖੁੱਲਾ ਸੀ।
ਤੇ ਨਹੀਂ ਤੇ ਹੁਣ ਉਹ ਵੀ
ਵਧੀਆ ਡਿਸਇਨਫੈਕਟ ਹੋ ਜਾਂਦਾ ਸੀ।
ਤੇ ਆ ਜਿਹੜੇ ਹੁਣ ਲਾਉਣੇ ਪੈਂਦੇ ਆ, ਨਹੀਂ ਜਿਹੜੇ ਆ ਹੁਣ ਐਗਜ਼ਾਸਟ ਫੈਨ ਲਾਉਣੇ ਪੈਂਦੇ ਆ
ਸਾਹਮਣੇ ਹੁੰਦਾ ਇਹਨਾਂ ਨਾਲਿਆਂ 'ਚ।
ਹਾਂ, ਤਾਂ ਹੀ ਲਾਉਣੇ ਪੈਂਦੇ ਆ।
ਬਾਥਰੂਮਾਂ 'ਚ, ਉਹ ਤਾਂ ਹੀ ਲਾਉਣੇ ਪੈਂਦੇ ਆ।
ਹੋਰ
ਅੱਗੇ ਖੁੱਲੇ ਪਏ ਹੁੰਦੇ ਸੀ, ਉੱਪਰੋਂ ਛੱਤ ਵੀ ਖੁੱਲੀ ਸੀ।
ਹੋਰ ਤਾਂ ਤੇ ਖਰਚੇ ਵਧੇ ਨਾਲੇ।
ਪਰ ਪੁਰਾਣਾ ਹੁਣ ਕੁਛ ਰਿਹਾ ਨਹੀਂ, ਸਭ ਕੁਛ ਬਦਲ ਗਿਆ।
ਸਿਸਟਮ ਚੇਂਜ ਹੋ ਗਿਆ, ਕਰੇ ਕੀ ਬੰਦਾ,
ਕਰੇ ਕੀ ਬੰਦਾ, ਉਵੇਂ ਰਹਿ ਨਹੀਂ ਨਾ ਸਕਦੇ।
ਕਰਨਾ ਹੀ ਪੈਂਦਾ ਚੇਂਜ।
ਟਾਈਮ ਦੇ ਅਕੋਰਡਿੰਗਲੀ ਸਭ ਨੂੰ ਚੇਂਜ ਹੋਣਾ ਹੀ ਪੈਂਦਾ।
ਨਾਲੇ ਲੋਕ ਮੌਜਾਂ ਮਾਰਨ ਕਰਦੇ ਸੀ, ਵਿਹਲੇ ਵੀ ਰਹਿੰਦੇ ਸੀ, ਗੱਲਾਂ ਮਾਰਦੇ ਸੀ। ਖੂਹ ਦੇ 50-50 ਮੰਜੇ ਉੱਥੇ ਪਏ ਭਰੇ ਹੁੰਦੇ ਸੀ। ਹੁਣ ਕਿਸੇ ਕੋਲ ਟਾਈਮ ਵੀ ਹੈ ਨਹੀਂ ਵਿਹਲੇ ਬਹਿਣ ਦਾ।
ਲਓ ਜੀ, ਖਾਣਾ ਖਾ ਕੇ ਚਾਹ ਪੀ ਕੇ ਆਪਾਂ ਆ ਗਏ ਹਾਂ ਮਾਰਕੀਟ, ਕਿਉਂਕਿ ਮੈਂ ਥੋੜੀ ਜਿਹੀ ਸ਼ਾਪਿੰਗ ਕਰਨੀ ਸੀ।
ਕਲੇਰ ਕੋਲ ਦੇਖੀ ਤੇ ਨਾ ਇਹ ਤੋਂ ਦੇਖੀ, ਫਿਰ ਉਧਰਲੇ ਪਾਸੇ ਇੱਧਰ ਹੀ ਹੋਟਲ ਵੇਖਿਆ।
ਕੀ ਸ਼ਾਪਿੰਗ ਕਰਨੀ ਆ ਉਹ ਆਪਾਂ ਅੱਗੇ ਚੱਲ ਕੇ ਤੁਹਾਨੂੰ ਦੱਸਦੇ ਹਾਂ, ਪਰ ਆਪਾਂ ਮਾਰਕੀਟ ਮੇਨ ਮਾਰਕੀਟ 'ਚ ਨਹੀਂ ਗਏ, ਜਿਹੜੀ ਘਰ ਦੇ ਨੇੜੇ ਹੀ ਮਾਰਕੀਟ
ਉਧਰ ਨਹੀਂ, ਪਹਿਲਾਂ ਇਹਦੇ ਕੋਲੇ ਦੇਖੀ ਸਟਾਈਲ
ਇੱਥੋਂ ਮੈਂ ਪਹਿਲਾਂ ਵੀ ਲੈ ਕੇ ਗਈ ਸੀ।
ਸੀ ਆਪਾਂ ਉਸ ਮਾਰਕੀਟ ਦੇ ਵਿੱਚ ਆਏ ਹਾਂ ਹੁਣ।
ਇਹਦੇ ਕੋਲੇ
ਚਲੋ।
ਬੀਪੀ ਦਾ ਚੜ ਜੂ ਮਾਰ ਕੇ ਛਾਲ। ਬੀਪੀ ਤਾਂ ਚੜ ਜੂਗੀ ਸਾਡੀ, ਨਵੀਂ ਦਵਾਉਣੀ ਪਊਗੀ।
ਚਲੋ।
ਉਹ ਫਿਰ ਨਾ ਸਾਈਡ ਤੇ
ਹੂੰ ਸੈਂਡਲ ਲੈਣੇ? ਸੈਂਡਲ
ਵਧੀਆ ਲੱਗੀ ਸੀ ਆਹ ਵਾਲੀ ਵੀ,
ਹੂੰ ਕਿਹੜੀ?
ਆਹ ਵਾਲੀ ਚੱਪਲ ਵੀ ਵਧੀਆ ਲੱਗੀ ਸੀ ਬੋਲੀ ਬੋਲੀ ਜੀ।
ਹੂੰ ਇੱਕ ਮਿੰਟ।
ਅਗਰ ਬਿਲਕੁਲ ਆਰਾਮਦਾਇਕ ਪਾਣਾ ਫਿਰ ਇਹ ਦੇਖ ਲਓ, ਬਟ ਹਾਂ, ਬਹੁਤ ਜ਼ਿਆਦਾ ਕੰਫਰਟੇਬਲ ਹੈ, ਜਿੰਨਾ ਮਰਜ਼ੀ।
ਹਾਂ, ਬਹੁਤ ਕੰਫਰਟੇਬਲ ਚਾਹੀਦਾ ਹੈ। ਜਿਹੜਾ ਨਾ ਇਹ ਵਾਲਾ ਹੈ, ਜਿਹੜਾ ਆ ਬੰਦ ਅੱਗੋਂ, ਇਹ ਨਹੀਂ ਚਾਹੀਦਾ, ਬਿਲਕੁਲ ਕੱਟ ਵਾਲਾ ਚਾਹੀਦਾ।
ਹਾਂਜੀ, ਕੋਈ ਨਹੀਂ, ਬਿਨਾਂ ਕੰਫਰਟ ਦਿਖਾ ਦਾਂਗਾ ਮਾੜਾ ਸਾਈਜ਼ ਦੇਖੋ ਬਸ, ਉਹ ਚੀਜ਼ ਵੀ ਦੇਖ ਲੈਣਾ।
ਜਿਵੇਂ ਉਹ ਕੱਟ ਵਾਲੇ ਪਏ ਨੇ, ਉਦਾਂ ਦੇ ਚਾਹੀਦੇ।
ਕੰਫਰਟ ਵਾਸਤੇ ਪਾਣਾ ਫਿਰ ਸਭ ਤੋਂ ਬੈਸਟ ਹੈ।
ਰਿਸ਼ਤੇਦਾਰਾਂ ਨੂੰ ਜੁੱਤੀਆਂ ਪਵਾ ਦਈਏ।
ਹਾਂਜੀ, ਇਸ ਕਲਰ ਵੀ ਮਿਲ ਜਾਏਗਾ ਬਰਾਊਨ ਔਰ ਕੰਫਰਟੇਬਲ ਵੀ ਬਹੁਤ ਰਹੇਗਾ, ਜਿੰਨਾ ਮਰਜ਼ੀ ਰੂਟੀਨ 'ਚ ਯੂਜ਼ ਕਰੀ ਜਾਓ।
ਬਹੁਤ ਬਹੁਤ ਜ਼ਿਆਦਾ ਕੰਫਰਟੇਬਲ ਹੈ, ਬੜਾ ਜ਼ਿਆਦਾ, ਬਹੁਤ।
ਆ ਇੱਕ ਇਹ ਦੇਖਣੀ ਹੈ, ਇਹ ਵੀ ਦੇਖ ਲਓ ਟਰਾਈ ਕਰਕੇ, ਇਹ ਵੀ ਸੇਮ ਹੀ ਹੈ, ਬਸ ਡਿਜ਼ਾਈਨ ਦਾ ਫਰਕ ਹੈ ਹਲਕਾ ਜਿਹਾ।
ਉਹ ਜ਼ਿਆਦਾ ਕੰਫਰਟੇਬਲ ਹੈ, ਚੌੜੀ ਜੀ ਹੈ ਨਾ ਉਹਦੇ ਚ, ਇਹਦੇ ਚ ਪੈਰ ਘੁੱਟਿਆ
ਇਹ ਵੀ ਸੇਮ।
ਇਹ ਚ ਪੈਰ ਨਾ ਜਿਹੜੀ ਚੌੜੀ ਹੁੰਦੀ ਹੈ, ਉਹਦੇ ਚ ਪੈਰ ਕੰਫਰਟੇਬਲ ਜਿਹਾ ਰਹਿੰਦਾ
ਜਾਂਦਾ।
ਘੁੱਟਾ ਰਹਿੰਦਾ।
ਹੈ, ਟਿਕਿਆ ਜਿਹਾ ਰਹਿੰਦਾ ਪੈਰ ਇਕੱਠਾ ਜਿਹਾ।
ਜਿਹੜਾ ਮੂਹਰੇ ਪੰਜਾ ਨਾ, ਘੁੱਟਿਆ ਰਹਿੰਦਾ।
ਕਿਹੜੀ ਦਵਾਂ ਆ? ਬਲੈਕ ਆ?
ਘੁਮਾ ਕੇ ਆ ਗਏ, ਪੈਸੇ ਲਾ ਕੇ ਆ ਗਏ, ਘੁੰਮ ਕੇ ਆ ਗਏ, ਪੈਸੇ ਲਾ ਕੇ ਆ ਗਏ।
ਨਹੀਂ, ਪੈਸੇ ਤਾਂ ਬਚਾ ਕੇ ਵੀ ਆ ਗਏ ਤੁਸੀਂ, ਚੀਜ਼ ਤਾਂ ਲੈ ਲਈ ਪਰ ਪੈਸੇ।
ਉਹ ਤਾਂ ਮੈਨੂੰ ਬੜਾ ਜ਼ਿਆਦਾ ਮਹਿੰਗਾ ਲੱਗਿਆ।
ਉਹ ਨਜਾਇਜ਼ ਹੀ ਮਹਿੰਗਾ ਸੀ।
ਹਾਂ, 1900 ਰੁਪਈਆ ਦਾ ਵੀ ਟੂ ਮੱਚ। ਇਹ ਉਹਦੇ ਨਾਲ ਮੈਨੂੰ ਜ਼ਿਆਦਾ ਵਧੀਆ ਲੱਗਿਆ।
ਹਾਂ, ਇਹ ਚੱਕਣਾ ਧਰਨਾ ਮੌਜ ਨਾਲ, ਇੱਕ ਹੱਥ ਨਾਲ ਚੱਕ ਕੇ ਲੈ ਜਾਓ।
ਉਹ ਅੱਧਾ ਘਰ ਘੇਰ ਲੈਂਦਾ ਸੀ ਨਾਲੇ ਤਾਂ, ਨਾਲੇ ਚੱਕਣਾ ਕਿੱਡਾ ਔਖਾ ਸੀ।
ਔਰ ਇਹ ਤਾਂ ਇੱਕ ਹੱਥ ਨਾਲ ਚੱਕ ਕੇ ਲੈ ਜਾਓ ਤੁਰੇ ਜਾਂਦੇ।
ਹੋਰ ਸਟਿੱਕ ਵੀ ਬਣ ਜਾਂਦੀ ਹੈ ਵੀ ਲੰਬਾ ਕਰਨਾ ਤੁਸੀਂ, ਫੋਨ ਸਟਿੱਕ ਵੀ ਬਣ ਜਾਂਦੀ ਹੈ।
ਹਾਂ, ਅੱਛਾ।
ਚਾਬੀਆਂ ਫੜ ਹੀ ਲਿਆਵਾਂ, ਜੇ ਉਹਦੇ ਕੋਲ ਨਾ ਹੋਇਆ ਤਾਂ ਫਿਰ ਫੇਰ ਆਉਣਾ ਪਊ, ਹਨਾ? ਗੋਲਾਂ ਕੀ ਪਹਿਲਾਂ ਉਹ ਫੋਨ ਕਰਿਓ ਮੈਂ।
ਲਓ ਜੀ, ਮੈਂ ਤੁਹਾਨੂੰ ਥੋੜਾ ਥੋੜਾ ਦਿਖਾ ਦਿੰਨੀ ਆ। ਇਹਨਾਂ ਦੇ ਖਿਲਾਰੇ ਬਹੁਤ ਜ਼ਿਆਦਾ ਪਏ ਹੋਏ ਨੇ। ਤੇ ਇਹ ਇਹਨਾਂ ਦੀ ਕਿਚਨ ਹੈ ਜਿਹੜੀ ਇਹਨਾਂ ਨੇ ਤੋੜ ਕੇ, ਪਹਿਲਾਂ ਇਹ ਬਹੁਤ ਛੋਟੀ ਜਿਹੀ ਹੁੰਦੀ ਸੀਗੀ, ਜਿੰਨੀ ਕੁ ਆਹ ਤੁਹਾਨੂੰ ਇੰਨੀ ਕੁ ਦਿਖ ਰਹੀ ਹੈ, ਹਨਾ, ਸਾਹਮਣੇ ਸੈਲਫ ਦਿਖ ਰਹੀ ਹੈ। ਤੇ ਆਹ ਵਾਲਾ ਏਰੀਆ ਸੀਗਾ, ਇਹ ਡਾਈਨਿੰਗ ਏਰੀਆ ਜਿਹੜਾ ਇਹਨਾਂ ਨੇ ਵਿੱਚ ਐਡ ਕਰ ਲਿਆ ਨਾਲ ਹੀ। ਸੋ ਹੁਣ ਕਾਫੀ ਖੁੱਲੀ ਕਿਚਨ ਬਣ ਜਾਊਗੀ। ਜਦੋਂ ਹੜ੍ਹ ਆਏ ਸੀ ਉਦੋਂ ਘਰ ਕਾਫੀ ਖਰਾਬ ਹੋ ਗਿਆ ਸੀਗਾ, ਘਰ ਪਾਣੀ ਨਾਲ ਭਰ ਗਿਆ ਸੀ। ਸੋ ਹੁਣ ਬਹੁਤ ਜ਼ਿਆਦਾ ਖਲਾਰਾ ਦਿਖ ਰਿਹਾ ਤੁਹਾਨੂੰ ਇੱਥੇ, ਕਿਉਂਕਿ ਮਿਸਤਰੀ ਲੱਗੇ ਹੋਏ ਨੇ। ਡਰਾਇੰਗ ਰੂਮ ਕਾਫੀ ਵੱਡਾ ਹੁੰਦਾ ਸੀ, ਹਾਂ, ਸਾਰਾ ਏਰੀਆ ਡਰਾਇੰਗ ਰੂਮ ਦੇ ਵਿੱਚ ਹੁੰਦਾ ਸੀ। ਹੁਣ ਉਹਨਾਂ ਨੇ ਕਾਫੀ ਛੋਟਾ ਕਰ ਲਿਆ, ਕਿਉਂਕਿ ਡਰਾਇੰਗ ਰੂਮ ਹੈ ਜਿਹੜਾ, ਉਹਦੀ ਮੈਨੂੰ ਲੱਗਦਾ ਕੋਈ ਬਾਹਲੀ ਨੈਸੈਸਿਟੀ ਨਹੀਂ ਹੁੰਦੀ ਵੀ ਜ਼ਿਆਦਾ ਵੱਡਾ ਹੋਵੇ। ਬਸ ਇਹ ਆਪਾਂ ਨੂੰ ਜ਼ਰੂਰੀ ਸਮਝਦੇ ਹਾਂ ਘਰ ਦੇ ਵਿੱਚ, ਪਰ ਐਂ ਲਾ ਲਓ ਵੀ ਜਗ੍ਹਾ ਹੀ ਰੋਕਦਾ ਤੇ ਇਹਨੂੰ ਛੋਟਾ ਹੀ ਬਣਾਉਣਾ ਚਾਹੀਦਾ।
ਆ ਤਾਂ ਨਹੀਂ
ਕਿਚਨ ਦੇਖ ਲਓ ਹੁਣ ਕਿੰਨਾ ਇਹਨਾਂ ਦੇ ਕਿਚਨ ਦਾ ਖਲਾਰਾ। ਤੇ ਲਓ ਹੁਣ ਆਪਾਂ ਇਹਨਾਂ ਨੂੰ ਬਣਾਉਣੇ ਸਿਖਾ ਦਈਏ ਕਰੇਲੇ।
ਆ ਕਰੇਲੇ।
ਨਹੀਂ ਨਹੀਂ, ਉਹ ਕਰੇਲੇ ਰੱਖੇ ਆ ਆਹੋ।
ਕਿਹੜੇ? ਨਹੀਂ, ਇਹ ਤਾਂ ਮੈਂ ਦਾਲ ਮੱਖਣੀ ਬਣਾਉਣੀ ਹੈ।
ਅੱਛਾ, ਲਿਆਓ ਜੀ, ਉਧਰ ਬਣ ਰਹੀ ਹੈ ਦਾਲ ਮੱਖਣੀ। ਤੇ ਕੁੱਕਰ ਫ੍ਰੀ ਨਹੀਂ ਮਿਲਿਆ ਆਪਾਂ ਨੂੰ, ਕਿਉਂਕਿ ਆਪਾਂ ਬਣਾਉਣੇ ਸੀਗੇ ਇਹਨਾਂ ਦੇ ਕਰੇਲੇ। ਤੇ ਵੈਸੇ ਤਾਂ ਇਹ ਮੇਰੇ ਤੋਂ ਜਾਣ ਕੇ ਧੋਖੇ ਨਾਲ ਬਣਵਾ ਰਹੀਆਂ ਸੀਗੀਆਂ, ਕਿਉਂਕਿ ਮੈਂ ਇਹਨਾਂ ਦੇ ਵਲੌਗਸ ਦੇ ਵਿੱਚ ਦੇਖ ਲਿਆ ਸੀਗਾ ਕਿ ਇਹ ਕਹਿੰਦੀਆਂ ਆਪਾਂ ਗਰਮੀ ਮਾਰਾਂਗੇ ਉਹਨੂੰ, ਕਹਿੰਦੀਆਂ ਨਾ ਇਹ ਨੂੰਹ ਸੱਸ ਕਹਿੰਦੀਆਂ ਵੀ ਆਪਾਂ ਨਾ ਇਹਨੂੰ ਗਰਮੀ ਮਾਰਾਂਗੇ, ਵੀ ਇਹਨੂੰ ਕਹਾਂਗੇ ਕਰੇਲੇ ਬਣਾ ਕੇ ਦਿਖਾ।
ਆਈ ਲੈ ਲਓ।
ਤੇ ਵੈਸੇ ਤਾਂ ਇਹ ਜਾਣ ਕੇ ਮੈਥੋਂ ਇਸ ਚੱਕਰ 'ਚ ਬਣਵਾ ਰਹੀਆਂ ਸੀਗੀਆਂ।
ਮੈਂ ਤਾਂ ਗਲਤੀ ਹੋ ਗਈ, ਵਲੌਗ ਪਹਿਲਾਂ ਪਾਤਾ।
ਮੈਂ ਹਾਂ, ਇਹਨੇ ਵਲੌਗ ਪਹਿਲਾਂ ਪਾਤਾ, ਕਰੇਲੇ ਹਜੇ ਬਣਾਉਣੇ ਸੀਗੇ। ਤੇ ਪਹਿਲਾਂ ਤਾਂ ਮੈਂ ਮੁੱਕਰ ਗਈ ਸੀ ਵੀ ਮੈਂ ਨਹੀਂ ਬਣਾਉਂਦੀ ਹੈਗੀ, ਆਪੇ ਬਣਾਓ ਆਪਦੇ ਕਰੇਲੇ, ਠੀਕ ਹੈ, ਵੀ ਤੁਸੀਂ ਧੋਖੇ ਨਾਲ ਬਣਾ ਰਹੇ ਹੋ। ਤੇ ਫਿਰ ਮੈਂ ਸੋਚਿਆ ਵੀ ਚਲ ਕੋਈ ਗੱਲ ਨਹੀਂ, ਹੈਲਪ ਕਰਾ ਦਿੰਦੀ ਆ। ਤੇ ਹੈਲਪ ਕਰਾਉਣ ਦੇ ਚੱਕਰ 'ਚ ਆਪਾਂ ਕਰੇਲੇ ਬਣਾ ਰਹੇ ਹਾਂ, ਅਦਰਵਾਈਜ਼ ਤਾਂ ਜਿਹੜਾ ਇਹ ਧੋਖਾ ਕਰ ਰਹੇ ਸੀ ਮੇਰੇ ਨਾਲ ਬਹੁਤ ਜ਼ਿਆਦਾ ਵੱਡਾ, ਤੇ ਉਹਦੇ ਤੋਂ ਮੈਂ ਬਚ ਗਈ ਸੀ ਵੈਸੇ, ਹਨਾ। ਤੇ ਚਲੋ ਕੋਈ ਗੱਲ ਨਹੀਂ ਜੀ, ਆਏ ਆ ਤਾਂ ਜਮਾਂ ਹੀ ਬੈਠ ਕੇ ਤਾਂ ਨਹੀਂ ਖਾਣੇ, ਮਾੜਾ ਮੋਟਾ ਤਾਂ ਕੁਛ ਕਰਕੇ ਜਾਈਏ, ਹਨਾ। ਤੇ ਫਿਰ ਅਗਲੀ ਵਾਰ ਨੂੰ ਆਉਣ ਜੋਗੇ ਵੀ ਰਹਿ ਜਾਂਗੇ।
ਆਏ ਤਾਂ ਫਿਰ ਹੁਣ ਤੀਜਾ ਦਿਨ ਹੋ ਹੋ ਗਿਆ ਹੁਣ ਤਾਂ।
ਅਗਲੀ ਵਾਰ ਨੂੰ ਆਉਣ ਜੋਗੇ ਵੀ ਰਹਿ ਜਾਂਗੇ ਤੇ ਕੀ ਪਤਾ ਐ ਵੀ ਕਹਿ ਦੇਣ ਵੀ ਅੱਜ ਦਾ ਦਿਨ ਰਹਿ ਜਾ, ਕੱਲ ਨੂੰ ਕੁਝ ਹੋਰ ਬਣਵਾ ਲਾਂਗੇ।
ਅੱਜ ਕੋਈ ਹੋਰ ਰੈਸਪੀ ਦੱਸਿਓ ਫਿਰ।
ਹਾਂ, ਤੇ ਤਾਂ ਹੁਣ ਆਪਾਂ ਬਣਾਉਣੇ ਆ ਕਰੇਲੇ। ਲਓ ਜੀ, ਹੁਣ ਆਪਾਂ ਪੈਨ ਯੂਜ਼ ਕਰ ਲੈਣੇ ਆ, ਸਟੀਮ ਹੀ ਦੇਣੀ ਆ ਆਪਾਂ ਕਰੇਲਿਆਂ ਨੂੰ।
ਆ ਇਹ ਕੁੱਕਰ ਦੇ ਕੰਮ ਕਰੂਗਾ, ਢੱਕਣ ਫਿੱਟ ਹੁੰਦਾ ਇੱਥੇ ਪੂਰਾ।
ਹਾਂ, ਇਹ ਆਪਾਂ ਕਰੇਲੇ ਇਹਨਾਂ ਦੇ ਪਹਿਲਾਂ ਹੀ ਰੱਖੇ ਹੋਏ ਸੀ, ਇਹਨਾਂ ਨੇ ਮੇਰੇ ਵਾਸਤੇ ਤਿਆਰੀ ਕਰਕੇ।
ਲੈ ਲੈ ਤੇ ਤੇਰਾ ਮੋਹਰ ਲੱਗੀ ਵੀ ਸੀ।
ਤੇ ਹਾਂ, ਐਕਚੁਅਲੀ ਇਹ ਮੈਂ ਹੀ ਬਣਾਉਣੇ ਲਿਖੇ ਸੀਗੇ, ਪਰ ਇਹ ਕਰੇਲੇ ਜਿਹੜੇ ਕੁਛ ਕੁ ਤਾਂ ਇਹਨਾਂ ਦੇ ਲੰਬੇ ਕੱਟੇ ਹੋਏ ਨੇ ਤੇ ਕੁਛ ਕੁ ਇਹਨਾਂ ਨੇ ਬਰੀਕ ਕੱਟੇ ਹੋਏ ਨੇ।
ਤਿਆਰੀ ਤਾਂ
ਮੈਂ ਕਿਹਾ ਚੱਲ ਸਾਰੇ ਹੀ ਕਰ ਦਿੰਦੇ ਆ, ਚਲੋ ਜਿਹੜੇ ਫਿਸ ਜੇ ਵੀ ਜਾਣਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਆਪਾਂ
ਤੁਸੀਂ ਬਣਾ ਰਹੇ ਹੋ ਬ੍ਰੇਕਫਾਸਟ ਕਿ
ਬ੍ਰੇਕਫਾਸਟ ਤਾਂ ਬਣਿਆ ਹੋਇਆ, ਉਹ ਤਾਂ ਮੈਂ ਦੁਪਹਿਰ ਵਾਸਤੇ ਬਣਾ ਰਹੀ ਸੀ।
ਲਓ ਜੀ, ਕਰੇਲੇ ਆਪਣੇ ਬਣ ਗਏ ਤੇ ਹੁਣ ਆਪਾਂ ਖਾਣ ਲੱਗੇ ਆ। ਤੇ ਮੈਂ ਕਿਹਾ ਚੱਲ ਖਾਂਦੇ ਖਾਂਦੇ ਹੀ ਤੁਹਾਨੂੰ ਦੱਸ ਦਿੰਦੇ ਆ, ਦਿਖਾ ਦਿੰਦੇ ਆ। ਕਾਫੀ ਵਧੀਆ ਬਣੇ ਨੇ, ਬਾਕੀ ਖਾ ਕੇ ਪਤਾ ਲੱਗੂਗਾ ਕਿਸ ਤਰ੍ਹਾਂ ਦੇ ਆ। ਦਾਲ ਪਾਈ ਹੈ ਰੋਟੀ ਇਹਨਾਂ 'ਚ? ਠੀਕ ਹੈ, ਦਾਲ ਪਾਈ ਵੀ ਹੈ, ਰੋਟੀਆਂ
ਦਾਲ ਪਾ ਲਈ ਵਿੱਚ?
ਦਾਲ ਪਿਆਜ਼ ਪੂਜ ਪਾ
ਨਹੀਂ, ਦਾਲ ਤਾਂ ਮੁੱਕ ਗਈ ਸੀ।
ਪਈ ਹੋਣੀ ਆ।
ਸੀਗੀ।
ਨਾਪ ਤਾਂ ਹੈਗਾ ਹੀ ਹੈ, ਹੈ ਨਾ ਬਲਕਰਨ?
ਹਾਂ, ਨਾਪ ਹੈਗਾ ਮੇਰਾ ਹੈਗਾ।
ਹਾਂ ਬਸ ਉਹ ਤੋਂ ਸੁਣਾ ਕੇ ਭੇਜਣੀ।
ਆਉਂਦੀਆਂ ਬੀਬੀਆਂ। ਲਓ ਵੀ, ਆਪਣੀ ਹੁਣ ਤਿਆਰੀ ਹੈ, 2 ਦਿਨ ਹੋ ਗਏ ਆਇਆਂ ਨੂੰ ਤੇ ਸ਼ਾਮ ਦੇ ਵੱਜ ਗਏ 4, ਹੁਣ ਆਪਾਂ ਚੱਲੇ ਆ।
ਤੁਸੀਂ ਪਹੁੰਚੋਗੇ ਹੁਣ 4 ਵੱਜਣੇ ਹੈ, 7:30।
ਅਸੀਂ ਪਹੁੰਚਾਂਗੇ
ਹਾਂ, 6-7।
ਹਾਂ 6:30 7।
ਇਹਦਾ ਮੇਰਾ ਓਏ ਹੋਏ ਕੋਟੇ ਦਾ ਦੁਪੱਟਾ।
ਸਾਡੀ ਮਾਸੀ ਦੀਆਂ ਘੈਂਟ ਗੱਲਾਂ ਸੁਣੋ।
ਹੁਣ ਤਾਂ ਬਾਹਲਾ ਕੋਟਾ ਕੋਟਾ ਹੀ ਹੈ। ਆ ਭੈਣ ਜੀ, ਹੁਣ ਸਿਰ ਤੇ ਵੀ ਬੰਨਿਆ
ਚਲੋ।
ਚਲੋ ਵੀ ਲਓ।
ਆ ਹੋ ਗਿਆ।
ਫੇਰ ਛੇਤੀ ਆ ਜਾਓ,
ਅੱਛਾ ਮਾਸੀ ਜੀ, ਸਤਿ ਸ਼੍ਰੀ ਅਕਾਲ।
ਛੇਤੀ ਆ ਜਾਓ ਹੁਣ।
ਹੁਣ ਉਦੋਂ ਆਉਣਾ ਹੈ। ਅੱਛਾ, ਆਹ ਜਦੋਂ ਸੀਮਿੰਟ ਜਿਹਾ ਚੱਕਿਆ।
ਜਦੋਂ ਸਫਾਈ ਹੋ ਗਈ ਫਿਰ ਤੁਹਾਨੂੰ ਫੋਨ ਕਰਾਂਗੀ ਵੀ ਆ ਜਾਓ ਹੁਣ।
ਹਾਂ
ਚੱਲ ਬਈ, ਸਾਡੇ ਗਰੀਬ ਖਾਨੇ 'ਚ ਵੀ ਕਦੇ ਪੈਰ ਪਾਇਆ ਕਰੋ।
ਆਹੋ, ਮੈਂ ਤੁਹਾਨੂੰ ਦੱਸਿਆ ਨਾ, ਇਹ ਦੋ ਦੋ ਚਾਰ ਦਿਨ ਲਾਉਣੇ ਹੁੰਦੇ ਨੇ।
ਆਹੋ।
ਉਹ ਸ਼ਾਮ ਨੂੰ ਜਾਂਦਾ ਚੀਨੀ ਜੈਮੀ ਆ ਚੀਨੀ ਹੋਈ, ਉਹ ਕਹਿੰਦਾ ਤੜਕੇ ਹੀ ਮੁੜਨਾ।
ਹਾਂ, ਚਲੋ ਠੀਕ ਆ ਬਈ, ਓਕੇ ਓਕੇ, ਚੰਗਾ ਹਰਜਿੰਦਰ।
ਫਿਰ ਮੈਂ ਕਹਿੰਦੀ ਆ ਇੰਨੇ ਚ ਤਾਂ ਮੇਰੀ ਥਕਾਵਟ ਵੀ ਨਹੀਂ ਉਤਰਦੀ।
ਉਹ ਕਾਹਲੀ
ਸਪੈਸ਼ਲ
ਹਾਂ
ਚ ਜਾਂਦੇ ਆ।
ਸਪੈਸ਼ਲ ਕਿਸੇ ਦਿਨ ਆਇਓ, ਐਵੇਂ ਨਾ ਨਾ ਆਇਓ ਵੀ ਇਹ ਗਈ ਹੋਵੇ ਤੇ ਲੈਣ ਜਾਣ ਤੇ ਫੇਰ ਆਉਣਾ।
ਹਾਂ ਹਾਂ, ਸ਼ੋਰ। ਆਹ ਹਾਂ,
ਮੈਂ ਤਾਂ ਉਹਨੂੰ ਕਹਿੰਦੀ ਮੇਰੇ ਨਾਲ ਹੀ ਚੱਲੋ।
ਸਪੈਸ਼ਲ ਆਇਓ।
ਆਹੋ
ਹਾਂ, ਹੋਰ ਇਕੱਠੇ ਹੀ ਆਇਓ ਸਾਰੇ।
ਮੈਂ ਤਾਂ ਹਰਵਿੰਦਰ ਨੂੰ ਕਹਿੰਦੀ ਹੁੰਦੀ ਕਿਸੇ ਦਿਨ ਵੀਕਐਂਡ ਕਰਕੇ ਇਕੱਠੇ ਚੱਲਦੇ ਆ, ਘੁੰਮ ਕੇ ਆਉਂਦੇ
ਠੀਕ।
ਸਹੀ ਗੱਲ ਹੈ।
ਜ਼ਰੂਰ, ਚੇਂਜ ਹੋ ਜੂ।
ਵੀ ਬੀਬੀ ਸੋਚੋ, ਆਪਾਂ ਪੰਜੇ ਜਣੇ ਉੱਥੇ ਇਕੱਠੇ ਹੋਈਏ, ਹੈਨਾ, ਰੌਣਕ ਪੂਰੀ ਲੱਗਦੀ।
ਹਾਂ, ਤੇ ਹੋਰ ਲਾਓ ਰੌਣਕ।
ਨਾਲੇ ਕਰੀਏ ਚੁਗਲੀਆਂ, ਨਾਲੇ
ਹੈਂ, ਚੁਗਲੀਆਂ ਦਾ ਬਹੁਤ ਸੋਹਣਾ ਟਾਈਮ ਫਿਰ ਮਿਲਦਾ ਹੈ।
ਤੇ ਚੁਗਲੀਆਂ ਬਿਨਾਂ ਤਾਂ ਫਿਰ ਕੋਈ ਗੱਲ ਵੀ ਨਹੀਂ ਬਣਦੀ, ਗੱਲ ਹੁੰਦੀ ਹੋਈ ਨਹੀਂ ਕੋਈ, ਗੱਲ
ਨਾ
ਗੱਲ ਹੁੰਦੀ ਨਹੀਂ,
ਹੁੰਦੀ ਹੋਈ ਨਹੀਂ ਕੋਈ।
ਮਤ
ਹਰੇਕ ਗੱਲ ਚੁਗਲੀ।
ਚੁਗਲੀ ਥੋੜੀ ਹੁੰਦੀ ਹੈ, ਗੱਲ ਹੁੰਦੀ ਹੈ।
ਦੱਸੋ
ਹਾਂ, ਚਲੋ ਵੀ ਚੱਲੀਏ।
ਚਲੋ ਓਕੇ ਜੀ, Bye bye.
ਠੀਕ ਆ ਜੀ, ਬਾਏ ਬਾਏ ਜੀ।
Okay ਜੀ,
ਓਕੇ ਜੀ।
ਮੈਂ ਫੜਾਉਣੀ ਆ ਸ਼ਰਟ।
ਲਓ ਜੀ, ਹੁਣ ਆਪਾਂ ਚੱਲ ਪਏ ਆਂ। 2 ਦਿਨ ਖੂਬ ਆਪਾਂ ਇੰਜੋਏ ਕੀਤਾ ਤੇ ਹੁਣ ਪੈ ਗਏ ਆਪਾਂ ਆਪਣੇ ਰਾਹ। ਤੇ ਰਸਤੇ 'ਚ ਦੇਖਦੇ ਆਂ, ਇੱਕ ਥੋੜੀ ਜਿਹੀ ਪਲੈਨਿੰਗ ਹੈਗੀ ਆ ਸਾਡੀ ਕਿਤੇ ਰੁਕਣ ਦੀ, ਜੇ ਰੁਕੇ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਮੌਸਮ ਜਿਹੜਾ ਹੈਗਾ ਇੱਥੇ ਵੈਸੇ ਤਾਂ ਗਰਮੀ ਆ, ਪਰ ਧੁੱਪ ਨਹੀਂ ਹੈਗੀ, ਬੱਦਲਾਂ ਵਾਲਾ ਹੀ ਰਿਹਾ ਸਾਰਾ ਦਿਨ।
ਲਓ ਜੀ, ਅੱਜ ਆਪਾਂ ਚੱਲ ਪਏ ਹਾਂ ਆਪਣੇ ਘਰ ਵੱਲ ਨੂੰ। ਘਰ ਵੀ ਮੈਨੂੰ ਲੱਗਦਾ ਅੱਜ ਲੇਟ ਪਹੁੰਚਾਂਗੇ, ਬਠਿੰਡੇ ਜਾਵਾਂਗੇ, ਪਰ ਉਸ ਤੋਂ ਪਹਿਲਾਂ ਰਸਤੇ ਦੇ ਵਿੱਚ ਸਾਡੀ ਕਿਤੇ ਰੁਕਣ ਦੀ ਪਲੈਨਿੰਗ ਹੈਗੀ ਹੈ।
ਮੌਸਮ ਸਾਰਾ ਦਿਨ ਬੱਦਲਾਂ ਵਾਲਾ ਹੀ ਰਿਹਾ।
ਜੇ ਰੁਕਦੇ ਹਾਂ ਤਾਂ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ ਜ਼ਰੂਰ ਦਿਖਾਵਾਂਗੇ।
ਪਰ ਹਮੇਸ਼ਾ ਜਿਹੜਾ ਗੱਡੀ 'ਚ ਹੈ ਨਾ, ਉਹ ਹਮੇਸ਼ਾ ਬੈਲਟ ਲਾ ਕੇ ਰੱਖਣੀ ਚਾਹੀਦੀ। ਮੈਨੂੰ ਲੱਗਦਾ ਕਾਲਾ ਕਾਲਾ ਜਿਹਾ ਆ ਰਿਹਾ।
ਤੇ ਚਲੋ ਜੀ, ਪਰਮਾਤਮਾ ਕਰੇ ਸਭ ਠੀਕ ਰੱਖੇ ਤੇ ਕੱਲ੍ਹ ਨੂੰ ਆਪਾਂ ਫੇਰ ਮਿਲੀਏ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਹਾਂ, ਕਿਤੇ ਲਾਈਟ ਵੀ ਇਦਾਂ ਦੀ ਹੋ ਜਾਂਦੀ ਹੈ।